ਡੋਰੀ ਦੀ ਗੱਲ ਚੱਲੀ, ਫਰੰਦੀਪੁਰ ਕੇ
ਗੋਪਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ।
ਦਾ ਇਹ ਬਹੁਤ ਵੱਡਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਜਾਣਾ ਹੈ। ਉਧਰ ਸਤਿਕਾਰ ਕਰਾਂਗੇ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ।
ਜੋੜ ਦਿੱਤਾ ਹੈ। ਸਾਹਮਣੇ ਦੇਖਾਂਗੇ, ਆਹ ਕਹਿੰਦੇ ਡੇਰੇ ਬਾਬੇ ਨਾਨਕ ਵਾਲਾ ਜੱਪ ਕਬੱਡੀ ਪਾ ਰਿਹਾ ਹੈ। ਸਾਡੇ ਰਵੀ ਜੀ ਆਏ ਹੈ, ਨਾਲ ਰਾਣੇ ਮੋੜ ਵਾਲੇ ਦਾ ਸਤਿਕਾਰ ਹੈ। ਉਹ ਫਰੰਦੀਪੁਰੀਆ, ਦੁਨੀਆ ਬੜਾ ਪਿਆਰ
ਦੇ ਮੋਢੀ ਤੇ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ ਤੇ ਗੱਲ ਤਾਂ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਦਾ ਵੱਡਾ ਮੇਲਾ ਹੈ। ਉਧਰ ਮਨਵੀਰ ਇੰਗਲੈਂਡ ਤੋਂ ਆਇਆ ਭਰਾ ਫਰੰਦੀਪੁਰੀਏ ਗੋਪੀ ਦੀ ਕਬੱਡੀ ਜੱਫੇ ਤੋਂ ਬਾਅਦ ਵੇਖਣਾ। ਅੱਜ ਤੇਰਾ ਯਾਰ ਤੇਰੇ ਮੂਹਰੇ ਹੈ। ਕਿਤੇ ਕਿਤੇ ਸ਼ੰਕਰ ਤੇ ਗੋਪੀ ਇਕੱਠੇ ਖੇਡਦੇ ਆ, ਕਿਤੇ ਅਰਸ਼ ਤੇ ਕਹਿੰਦੇ ਸ਼ੰਕਰ। ਇਹ ਗੱਲਾਂ ਵੱਡੀਆਂ। ਹਾਂ, ਮੇਰੇ ਹਜੇ ਗੱਲ ਮੂੰਹ ਦੇ ਵਿੱਚ ਸੀਗੀ ਸ਼ੰਕਰਾ।
ਉਹ ਕਹਿੰਦੇ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਚਾਰ ਨੇ ਫਰੰਦੀਪੁਰੀ ਗੋਪੀ ਦੀ ਖੇਡ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਹੈਪੀ ਹੈ ਭਾਂਗਰ ਵਾਲਾ, ਸੁੱਖ ਭੰਗਾਲੇ ਵਾਲਾ ਤੇ ਘੋੜੀਏ ਦੇ ਹਰਮਨ ਦੇ ਮੇਰੇ ਵੀਰੋ ਦੁਨੀਆ ਭਰ ਦੇ ਵਿੱਚ ਚਰਚੇ ਨੇ। ਆਹ ਗੋਪੀ, ਗੋਪੀ ਤੇ ਸੁਖਮਨ, ਗੋਪੀ ਤੇ ਸੁਖਮਨ, ਪਰ ਯਾਦਾਂ ਨੇ ਮੇਰੇ ਵੀਰੋ ਚੋਹਲਾ ਸਾਹਿਬ ਵਾਲੇ ਦੀਆਂ। ਇਹ ਬਿਆਸ ਵਾਲਾ ਹੈ ਜਦੋਂ
ਉਮਰ ਹੈ, ਜਿੱਡਾ ਕਿ ਇਹਦਾ ਕੱਦ ਹੈ, ਆਪਣੇ ਕੱਦ ਤੇ ਆਪਣੀ ਉਮਰ ਤੋਂ ਵੱਧ ਕੰਮ ਕਰ ਰਿਹਾ ਹੈ। ਫਰੰਦੀਪੁਰੀਏ ਗੋਪੀ ਦਾ ਚੇਲਾ, ਜਿਹੜੇ ਵੀ ਮੇਲੇ ਤੇ ਖੇਡਦਾ ਇਹ ਮੁੰਡਾ ਕਹਿੰਦੇ ਅਜੇ ਤੇਜਪਾਲ ਸਿਰੇ ਦੀਆਂ ਰੇਡਾਂ ਪਾ ਰਿਹਾ। ਉਧਰ ਮਨਵੀਰ ਯੂਕੇ ਭਰਾ ਕਹਿੰਦਾ ਫਰੰਦੀਪੁਰੀਏ ਗੋਪੀ ਦਾ ਜੱਫਾ 15 ਦਾ। ਓਏ 15, 15, 15, 15। ਅਮਰ ਸਰਪੰਚ ਕਹਿੰਦੇ 15 ਤੇ ਆ ਬੱਲੇ ਬੱਲੇ, ਆ ਬੱਲੇ ਬੱਲੇ, ਓਏ ਬੱਲੇ ਬੱਲੇ ਬੱਲੇ, ਕਿੱਥੇ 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 ਚੱਕੇ ਜਾਮ। ਆਓ ਸਾਹਮਣੇ, ਇਹ ਪੁਰਾਣੇ ਖੁੰਡ ਹੈ, ਇਹ ਲੰਮੀ ਰੇਸ ਤੇ ਘੋੜ
ਦਿੱਤਾ ਹੈ। ਘੋਲੀਏ ਵਾਲਿਆ ਹੋ ਸਾਹਮਣੇ ਵੀ ਨੌਜਵਾਨ ਹੈ, ਦੁਨੀਆ ਦੇਖਣਾ ਚਾਹੁੰਦੀ, ਪਰ ਕੌਣ ਇਹ ਗੋਪੀ, ਗੋਪੀ, ਗੋਪੀ ਹੋਈ।
ਨੇ ਦਿਖਾਈ ਹੈ। ਆਹ ਗੱਲਾਂ ਦੁਨੀਆ ਵਿੱਚ ਹੋਈਆਂ ਵੀ ਸਭ ਤੋਂ ਖੇਡ ਨਿਆਰੀ, ਸਭ ਤੋਂ ਸਾਫ ਸੁਥਰੀ ਖੇਡ ਉਸ ਕਬੱਡੀ ਕੱਪ ਦੇ ਮੱਖਣ ਨੇ ਦਿਖਾਈ ਹੈ। ਔਰ ਮੱਖਣ ਨੂੰ ਮੁਬਾਰਕਬਾਦ ਹੈ, ਉਹਦੀ ਖੇਡ ਨੂੰ ਸਲਾਮ ਹੈ। ਤੇ ਕਹਿੰਦੇ ਪਾਕਿਸਤਾਨ ਲਹਿੰਦੇ ਪੰਜਾਬ ਵਾਲਿਆਂ ਨੇ ਉਹ ਕੱਪ ਆਪਣੇ ਨਾਮ ਕਰਵਾ ਲਿਆ।
ਪੂਜਦੇ ਨੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ੍ਹ ਜਾਂਦਾ ਹੈ। ਇਹ ਕੌਮ ਦੇ ਪਰਵਾਨਿਆਂ ਦੀ ਧਰਤੀ ਹੈ। ਕੌਮੀ ਸ਼ਹੀਦ ਬਾਬਾ ਚਰਨ ਸਿੰਘ ਜੀ, ਉਹਨਾਂ ਨੂੰ ਯਾਦ ਕੀਤਾ ਜਾ।
ਬੱਲੀਏ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਆਹ ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ। ਬੱਲੀਏ ਪੁਰਾਣੇ ਤਾਂ ਪੁਰਾਣੇ ਹੁੰਦੇ ਆ। ਇਹ ਭਰਾ ਸਾਡਾ, ਇਹ ਯਾਰ ਆ ਸਾਡਾ। ਆਹ ਕਬੱਡੀ ਪੈ ਗਈ ਵੀਰੇ, ਕਰੀਂ ਗੱਲ।
ਲਓ ਸਾਹਮਣੇ ਦੇਖਾਂਗੇ, ਪਾਈ ਹੋਈ ਰੇਡ ਹੈ ਖੇਡ ਦੇ ਮੈਦਾਨ ਦੇ ਵਿੱਚ। ਚਾਰ ਨੇ, ਘੋਲੀਏ ਵਾਲਿਆ ਹੋ ਜਾ ਸਾਹਮਣੇ। ਪਰਿੰਗੜੀ ਦੇ ਵਿੱਚੋਂ ਕੈਂਠਾ ਜਿੱਤਿਆ, ਪਰ ਗੋਪੀ ਨੂੰ ਕੌਣ ਕੌਣ ਨਹੀਂ ਜਾਣਦਾ।
ਫਰੰਦੀਪੁਰੀਆ ਲਾ ਜੱਫਾ ਦਈਏ ਘੱਟੋ ਘੱਟ 3-4 ਹਜ਼ਾਰ। ਪਰੇ, ਪਰੇ, ਪਰੇ। Touch double.
ਵੱਖਰਾ ਕਰਨਾ ਪੈਂਦਾ। ਜੇ ਭੀੜ ਲਾਉਣੀ ਆਪਦੇ ਮਗਰ ਤੇ ਵੱਖਰਾ ਰੱਬ ਦਾ ਨਾਂ ਲਓ।